ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਪਾਉਂਦੇ ਹਾਂ ਇੱਕ ਸਵਾਲ ਤੇ ਤੁਸੀਂ ਦੇਣਾ ਉਹਦਾ ਜਵਾਬ। ਹੁੰਦਾ ਇਸ ਤਰ੍ਹਾਂ ਵੀ ਤਿੰਨ ਭਰਾ ਹੁੰਦੇ ਆ ਤੇ ਉਹ ਖੇਤ ਕੰਮ ਕਰਦੇ ਹੁੰਦੇ ਆ। ਉਹਨਾਂ ਦੀ ਮਾਤਾ ਉਹਨਾਂ ਵਾਸਤੇ ਦੁਪਹਿਰ ਦਾ ਖਾਣਾ, ਦੁਪਹਿਰ ਦੀ ਰੋਟੀ ਲੈ ਕੇ ਆਉਂਦੀ ਆ। ਗਰਮੀ ਜ਼ਿਆਦਾ ਹੁੰਦੀ ਆ ਤੇ ਜਦੋਂ ਉਹ ਮਾਤਾ ਉਹਨਾਂ ਦੀ ਖੇਤ ਪਹੁੰਚਦੀ, ਉਹ ਤਿੰਨੇ ਭਰਾ ਸੁੱਤੇ ਪਏ ਹੁੰਦੇ ਆ। ਤੇ ਜਦੋਂ ਮਤਲਬ ਉਹਦੀ ਮਾਤਾ ਦੇਖਦੀ ਹੈ ਵੀ ਉਹ ਸੁੱਤੇ ਪਏ ਆ, ਤੇ ਉਹ ਉੱਥੇ ਰੋਟੀ ਟਾਹਲੀ ਦੇ ਨਾਲ ਕਹਿ ਲਓ ਜਾਂ ਕਿਸੇ ਰੁੱਖ ਦੇ ਨਾਲ ਬੰਨ੍ਹ ਕੇ ਤੇ ਵਾਪਸ ਆ ਜਾਂਦੀ ਵੀ ਜਦੋਂ ਇਹ ਉੱਠਣਗੇ ਉਦੋਂ ਖਾ ਲੈਣਗੇ। ਤੇ ਫਿਰ ਵੱਡਾ ਭਰਾ ਜਿਹੜਾ ਹੁੰਦਾ ਉਹਨਾਂ ਤਿੰਨਾਂ ਦੇ ਵਿੱਚੋਂ ਵੱਡਾ ਹੁੰਦਾ ਜਿਹੜਾ, ਉਹ ਪਹਿਲਾਂ ਉੱਠਦਾ ਹੈ। ਉਹਨੇ ਦੇਖਿਆ ਵੀ ਦੋਨੇ ਜਿਹੜੇ ਛੋਟੇ ਭਰਾ ਆ ਸੁੱਤੇ ਪਏ ਆ, ਤੇ ਉਹਨੇ ਕੀ ਕੀਤਾ ਵੀ ਉਹਨੇ ਰੋਟੀ ਖੋਲ੍ਹੀ ਤੇ ਦੇਖਿਆ ਵੀ ਜਿੰਨੀਆਂ ਰੋਟੀਆਂ ਸੀਗੀਆਂ ਉਹਦੀਆਂ, ਉਹਦੇ ਵਿੱਚੋਂ ਤੀਜੇ ਹਿੱਸੇ ਦੀ ਰੋਟੀ ਖਾ ਲਈ, ਯਾਨੀ ਆਪਦੇ ਹਿੱਸੇ ਦੀ ਉਹਨੇ ਰੋਟੀ ਖਾ ਲਈ, ਬਾਕੀ ਜਿਹੜੇ ਆ ਉਹ ਰੋਟੀ ਉੱਥੇ ਰੱਖਤੀ ਤੇ ਉਹ ਆਪਦਾ ਕੰਮ ਕਰਨ ਚਲਾ ਗਿਆ। ਫਿਰ ਉਹਦਾ ਦੂਸਰਾ ਭਰਾ ਉੱਠਦਾ ਹੈ, ਉਹ ਦੇਖਦਾ ਵੀ ਰੋਟੀ ਪਈ ਆ ਤੇ ਵੱਡਾ ਭਰਾ ਕੰਮ ਕਰੀ ਜਾਂਦਾ ਤੇ ਚਲੋ ਐਂ ਕਰੋ ਵੀ ਮੈਂ ਰੋਟੀ ਖਾ ਲੈਂਦਾ ਆਪਦੇ ਹਿੱਸੇ ਦੀ ਤੇ ਇਹਨੂੰ ਕੀ ਉਠਾਉਣਾ, ਤੇ ਉਹ ਆਪਦੇ ਹਿੱਸੇ ਦੀ ਯਾਨੀ ਤੀਜੇ ਹਿੱਸੇ ਦੀ ਰੋਟੀ ਉਹ ਵੀ ਖਾ ਲੈਂਦਾ। ਫਿਰ ਵਾਰੀ ਆਉਂਦੀ ਆ ਤੀਸ ਜਦੋਂ ਉਹ ਰੋਟੀ ਖਾ ਲੈਂਦਾ ਤਾਂ ਉਹ ਸੌਂ ਜਾਂਦਾ ਵੀ ਚਲੋ ਵੱਡਾ ਭਰਾ ਕੰਮ ਕਰਦਾ ਤੇ ਮੈਂ ਸੌਂ ਜਾਂਦਾ। ਤੇ ਜਦੋਂ ਛੋਟਾ ਉੱਠਦਾ ਦਸਾਂ ਪੰਦਰਾਂ ਮਿੰਟ ਬਾਅਦ ਉਹ ਛੋਟਾ ਬ ਜਿਹੜਾ ਹੁੰਦਾ ਭਰਾ ਉਹ ਉੱਠਦਾ ਤੇ ਉਹ ਨਾ ਆਪਦੀ ਤੀਜੇ ਹਿੱਸੇ ਦੀ ਰੋਟੀ ਖਾ ਲੈਂਦਾ। ਰੋਟੀ ਦੇਖ ਕੇ ਵੀ ਰੋਟੀ ਪਈ ਆ, ਚਲੋ ਉਹਨੇ ਤੀਜੇ ਹਿੱਸੇ ਦੀ ਰੋਟੀ ਉਹਨੇ ਵੀ ਖਾ ਲਈ। ਯਾਨੀ ਤਿੰਨਾਂ ਭਰਾਵਾਂ ਨੇ ਜਿੰਨੀਆਂ ਜਿੰਨੀਆਂ ਰੋਟੀਆਂ ਸੀਗੀਆਂ ਉਹਦੇ ਵਿੱਚੋਂ ਤੀਜੇ ਤੀ ਤੀਜੇ ਹਿੱਸੇ ਦੀ ਰੋਟੀ ਖਾ ਲਈ। ਫਿਰ ਵੱਡਾ ਭਰਾ ਵਾਪਸ ਆਉਂਦਾ ਤੇ ਉਹਨਾਂ ਨੂੰ ਉਠਾਉਂਦਾ। ਉਹਨੇ ਹੁਣ ਕਿਸੇ ਨੂੰ ਇਹ ਨਹੀਂ ਪਤਾ ਸੀ ਵੀ ਇਹਨਾਂ ਨੇ ਰੋਟੀਆਂ ਇੱਕ ਦੂਜੇ ਨੂੰ ਵੀ ਇੱਕ ਰੋਟੀ ਉਹਨੇ ਖਾਧੀ ਕਿ ਨਹੀਂ ਖਾਧੀ। ਤੇ ਜਦੋਂ ਉਹਨੇ ਰੋਟੀਆਂ ਮਤਲਬ ਦੁਬਾਰਾ ਇਕੱਠੇ ਹੋਏ ਤੇ ਰੋਟੀ ਖਾਣ ਲੱਗੇ ਤੇ ਉਹਨਾਂ ਨੇ ਤਿੰਨਾਂ ਨੇ ਆਪਸ ਵਿੱਚ ਬਰਾਬਰ ਰੋਟੀਆਂ ਫਿਰ ਵੰਡ ਲਈਆਂ। ਹੁਣ ਤੁਸੀਂ ਦੱਸਣਾ ਇਹ ਹੈ ਵੀ ਉਹਨਾਂ ਦੀ ਮਾਤਾ ਉਹਨਾਂ ਵਾਸਤੇ ਕਿੰਨੀਆਂ ਰੋਟੀਆਂ ਲੈ ਕੇ ਆਈ ਸੀ। ਪਹਿਲਾਂ ਵੱਡੇ ਭਰਾ ਨੇ ਕਿੰਨੀ ਰੋਟੀ ਖਾਧੀ, ਫਿਰ ਵਿਚਕਾਰਲਾ ਜਿਹੜਾ ਉਹਦਾ ਦੂਸਰਾ ਭਰਾ ਉੱਠਿਆ ਸੀ ਉਹਨੇ ਕਿੰਨੀ ਖਾਧੀ, ਫਿਰ ਤੀਸਰੇ ਨੇ ਕਿੰਨੀ ਖਾਧੀ, ਫਿਰ ਅਖੀਰ 'ਤੇ ਉਹਨਾਂ ਤਿੰਨਾਂ ਨੂੰ ਬਰਾਬਰ ਬਰਾਬਰ ਰੋਟੀ ਵੰਡੀ ਗਈ, ਉਹ ਕਿੰਨੀਆਂ ਕਿੰਨੀਆਂ ਰੋਟੀਆਂ ਆਈਆਂ। ਤਾਂ ਦੇਖਦੇ ਹਾਂ ਕਮੈਂਟਾਂ ਦੇ ਵਿੱਚ ਤੁਸੀਂ ਇਸ ਸਵਾਲ ਦਾ ਜਵਾਬ ਦੇਣਾ। ਦੇਖਦੇ ਹਾਂ ਵੀ ਤੁਸੀਂ ਇਹ ਬੁੱਝ ਸਕਦੇ ਹੋ ਕਿ ਨਹੀਂ।